ਗੁਰੂ ਪਿਆਰਿਓ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਅਸੀਂ ਕੋਈ ਚਾਹੁੰਦੇ ਹਾਂ ਵੀ ਸਾਡਾ ਕੰਮ ਹੋ ਜਾਵੇ, ਪਰ ਉਹ ਕੰਮ ਸਿਰੇ ਹੀ ਨਹੀਂ ਚੜ੍ਹਦਾ। ਵਾਰ-ਵਾਰ ਅਸੀਂ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਅਰਦਾਸਾਂ ਵੀ ਕਰਦੇ ਹਾਂ, ਪਰ ਉਹ ਕੰਮ ਪੂਰਾ ਨਹੀਂ ਹੁੰਦਾ। ਫਿਰ ਆਪਣੇ ਮਨ ਦੇ ਵਿੱਚ ਸਵਾਲ ਵੀ ਆਉਂਦਾ ਕਿ ਅਸੀਂ ਤਾਂ ਅਰਦਾਸਾਂ ਵੀ ਕੀਤੀਆਂ, ਪਰ ਸਾਡਾ ਕਾਰਜ ਫਿਰ ਵੀ ਸਿਰੇ ਨਹੀਂ ਚੜ੍ਹਿਆ। ਫਿਰ ਕਈ ਵਾਰੀ ਐਵੇਂ ਹੁੰਦਾ ਕਿ ਰੱਬ ਤੋਂ ਵਿਸ਼ਵਾਸ ਵੀ ਸਾਡਾ ਟੁੱਟ ਜਾਂਦਾ। ਮੈਂ ਤੁਹਾਨੂੰ ਇੱਥੇ ਕਹਾਂਗਾ ਕਿ ਰੱਬ ਤੋਂ ਵਿਸ਼ਵਾਸ ਤੁਹਾਡਾ ਉੱਠੇ ਉਸ ਤੋਂ ਪਹਿਲਾਂ ਆਹ ਕੰਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਇਹ ਕਰਕੇ ਦੇਖਿਓ ਵੀ ਤੁਹਾਡੇ ਰੁਕੇ ਹੋਏ ਕੰਮ ਦੇਖਿਓ ਕਿੰਨੀ ਜਲਦੀ ਬਣਨਗੇ। ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਤੱਕ ਇਹ ਕੀਤੇ ਆ, ਉਹਨਾਂ ਦੇ ਰੁਕੇ ਹੋਏ ਕੰਮ ਬਣ ਗਏ ਆ। ਇੱਕ ਗੱਲ ਮੈਂ ਦੇਖੀ ਆ, ਜਦੋਂ ਵੀ ਕਿਸੇ ਲੋਕਾਂ ਦਾ ਕੰਮ ਨਹੀਂ ਬਣਦਾ, ਉਹ ਗੁਰੂ ਘਰ ਨੂੰ ਛੱਡ ਕੇ ਹੋਰ ਧਾਗੇ, ਜਾਦੂ ਟੂਣੇ, ਮੰਤਰਾਂ ਤੰਤਰਾਂ ਦੇ ਚੱਕਰਾਂ 'ਚ ਪੈ ਜਾਂਦੇ ਆ, ਹੋਰ ਕਾਲੇ ਇਲਮ ਦੇ ਚੱਕਰ ਵਿੱਚ ਪੈ ਜਾਂਦੇ ਆ। ਇੱਥੇ ਮੈਂ ਤੁਹਾਨੂੰ ਕਹੂੰਗਾ ਵੀ ਇਹਨਾਂ ਚੀਜ਼ਾਂ ਵਿੱਚ ਜਿੱਥੇ ਅਸੀਂ ਨਹੀਂ ਪੈਣਾ, ਜਦੋਂ ਗੁਰੂ ਕੋਲੋਂ ਹੀ ਸਾਨੂੰ ਸਾਰਾ ਕੁਝ ਮਿਲ ਰਿਹਾ, ਸਾਨੂੰ ਕੀ ਲੋੜ ਆ ਇੱਧਰ ਜਾਣ ਦੀ? ਅਸਲ ਦੇ ਵਿੱਚ ਅਸੀਂ ਇਹ ਚੀਜ਼ ਕਰਕੇ ਹੀ ਨਹੀਂ ਦੇਖੀ। ਜੇ ਕੀਤੀ ਹੁੰਦੀ ਸਾਨੂੰ ਪਤਾ ਲੱਗ ਜਾਣਾ ਸੀ ਕਿ ਅਸੀਂ ਕਿੰਨੇ ਮੂੜ੍ਹ ਹਾਂ ਵੀ ਜੋ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰੇ ਫਿਰਦੇ ਹਾਂ। ਤਾਂ ਆਓ ਅੱਜ ਤੁਹਾਨੂੰ ਦੱਸਦੇ ਹਾਂ, ਕੋਈ ਵੀ ਕੰਮ ਤੁਹਾਡਾ ਅੜ ਜਾਵੇ, ਇਹ ਬਾਣੀ ਜਿਹੜੀ ਆ ਇਹਦਾ ਕਿਸ ਤਰ੍ਹਾਂ ਜਾਪ ਕਰਨਾ ਵਾ, ਉਹ ਕਿਹੜੀ ਬਾਣੀ ਆ, ਫਿਰ ਤੁਹਾਡੇ ਰੁਕੇ ਹੋਏ ਕੰਮ ਕਿਸ ਤਰ੍ਹਾਂ ਬਣ ਸਕਦੇ ਆ। ਪਰ ਇਹ ਕੰਮ ਕਰਨ ਤੋਂ ਪਹਿਲਾਂ ਗੁਰੂ ਪ੍ਰਤੀ ਤੁਹਾਡੇ ਅੰਦਰ ਸ਼ਰਧਾ ਹੋਣੀ ਬੜੀ ਜ਼ਰੂਰੀ ਆ। ਜੇ ਸ਼ਰਧਾ ਨਹੀਂ ਫਿਰ ਕੁਝ ਵੀ ਨਹੀਂ। ਤਾਂ ਆਓ ਆਪਾਂ ਸਮਝਦੇ ਹਾਂ। ਗੁਰਮੁਖ ਪਿਆਰਿਓ, ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਤੋਂ ਕਿਸੇ ਸਿੰਘ ਨੇ ਪੁੱਛਿਆ, ਚੜ੍ਹਦੀ ਕਲਾ ਵਾਲਾ ਸਿੰਘ ਸੀ, ਕਹਿਣ ਲੱਗਾ, ਮਹਾਰਾਜ ਜੀ ਵੀ ਦੁਨੀਆ ਦੇ ਲੋਕ ਆਪਣੇ ਕੰਮ ਨੂੰ ਸਵਾਰਨ ਲਈ ਜਾਦੂ ਟੂਣੇ ਤੰਤਰ ਮੰਤਰ ਕਰਦੇ ਆ, ਵੀ ਇਹ ਚੀਜ਼ਾਂ ਸਾਰੀਆਂ ਉਹ ਕਰਦੇ ਆ ਵੀ ਸਾਡਾ ਕੰਮ ਸਿਰੇ ਚੜ੍ਹ ਜੇ, ਬਲੀ ਵੀ ਦਿੰਦੇ ਆ, ਸਭ ਕੁਝ ਹੁੰਦਾ। ਮਹਾਰਾਜ, ਇੱਕ ਸਿੱਖ ਨੂੰ, ਸਿੰਘ ਨੂੰ ਕੀ ਕਰਨਾ ਚਾਹੀਦਾ? ਗੁਰੂ ਸਾਹਿਬ ਜੀ ਕਹਿੰਦੇ ਕਿ ਤੁਹਾਡੇ ਕੋਲ ਤਾਂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਆ, ਬਾਣੀ ਆ, ਗੁਰੂ ਅਮਰਦਾਸ ਜੀ ਦੀ ਵੱਡੀ ਦਾਤ ਆ, ਬਾਬਾ ਨਾਨਕ ਜੀ ਦੀ ਵੱਡੀ ਕਲਾ ਤੁਹਾਡੇ ਕੋਲੇ, ਤੁਹਾਨੂੰ ਇਹ ਚੀਜ਼ਾਂ ਵਿੱਚ ਪਿੱਛੇ ਜਾਣ ਦੀ ਕੀ ਲੋੜ ਆ? ਸਿੰਘ ਨੇ ਕਿਹਾ, ਮਹਾਰਾਜ ਸਾਨੂੰ ਦੱਸੋ। ਗੁਰੂ ਸਾਹਿਬ ਜੀ ਨੇ ਉਦੋਂ ਕਿਹਾ ਸੀ ਵੀ ਜੇ ਕਿਸੇ ਦਾ ਕੰਮ ਰੁਕ ਜਾਵੇ, ਕੋਈ ਕੰਮ ਆਪਾਂ ਕਰਦੇ ਹਾਂ, ਉਹਨੂੰ ਕਰਨ ਤੇ ਆਪਾਂ ਜ਼ੋਰ ਲਾਈਏ ਜ਼ੋਰ ਲਾਈਏ, ਕੰਮ ਸਿਰੇ ਨਾ ਚੜ੍ਹੇ, ਉਦੋਂ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਆ ਵੀ ਉਹ ਕੰਮ ਆਪਣੇ ਸਮਰੱਥਾ ਤੋਂ ਬਾਹਰ ਹੋ ਗਿਆ, ਆਪਣੇ ਹੱਥ ਖੜ੍ਹੇ ਹੋ ਗਏ। ਇੱਕ ਤਾਂ ਆਪਾਂ ਅਰਦਾਸ ਕਰਨੀ ਆ, ਪਰ ਅਰਦਾਸ ਕਰਨ ਦੇ ਨਾਲ ਕੀ ਕੀ ਕਰਨਾ ਵਾ? ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਅਗੰਮੀ ਰਸ ਵਾਲੀ, ਜਿਸ ਦੇ ਵਿੱਚ ਅਠੱਤੀ ਪੌੜੀਆਂ ਹਨ, ਸ਼ਲੋਕ ਹਨ ਗੁਰਮੁਖ ਪਿਆਰਿਓ, ਸ੍ਰੀ japji sahib ਦੀ ਬਾਣੀ, ਉਹਦਾ ਜਾਪ ਕਰਨਾ, ਉਹ ਬਾਣੀ ਦਾ ਪਾਠ ਕਰਨਾ ਇੱਕ ਮਨ ਇੱਕ ਚਿੱਤ ਹੋ ਕੇ, ਤੇ ਤਿੰਨ ਪਾਠ ਸ੍ਰੀ ਆਨੰਦ ਸਾਹਿਬ ਜੀ ਦੇ ਕਰਨੇ ਆ।
ਉਸ ਤੋਂ ਬਾਅਦ ਅਰਦਾਸ ਕਰਨੀ ਆ ਤੇ ਤੁਹਾਡੇ ਰੁਕੇ ਹੋਏ ਜਿਹੜੇ ਕੰਮ ਆ ਸਾਰੇ ਹੀ ਗੁਰੂ ਦੀ ਕਿਰਪਾ ਦੇ ਨਾਲ ਜਲਦੀ ਹੀ ਬਣ ਜਾਣਗੇ ਤੇ ਤੁਹਾਨੂੰ ਲੱਗੇਗਾ ਕਿ ਇਹ ਕਿਸ ਤਰ੍ਹਾਂ ਹੋ ਗਿਆ, ਸਾਡਾ ਕੰਮ ਇੰਨੇ ਚਿਰ ਦਾ ਰੁਕਿਆ ਪਿਆ ਸੀ, ਇੰਨੀ ਜਲਦੀ ਕਿਵੇਂ ਹੋ ਗਿਆ। ਉਹ ਅਸਲ ਦੇ ਵਿੱਚ ਬਾਣੀ ਵਿੱਚ ਹੀ ਕਰਾਮਾਤ ਆ, ਕਿਉਂਕਿ ਆਪਾਂ ਆਪਣੇ ਦੁੱਖ ਸੁੱਖ ਕਿਹਨੂੰ ਕਹਿਣੇ ਆ? ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸਾਡਾ ਜਿਹੜਾ ਦੁੱਖ ਆ ਉਹ ਵੀ ਗੁਰੂ ਦੇ ਕੋਲੇ ਆ ਤੇ ਸਾਡੀਆਂ ਖੁਸ਼ੀਆਂ ਵੀ ਅਸੀਂ ਗੁਰੂ ਨਾਲ ਸਾਂਝੀਆਂ ਕਰਨੀਆਂ। ਤਾਂ ਇਹ ਆਨੰਦ ਸਾਹਿਬ ਦੀ ਬਾਣੀ ਦਾ ਜਿਹੜਾ ਪਾਠ ਆ ਉਹ ਵੀ ਪੜ੍ਹਨ ਸਮੇਂ ਤੁਸੀਂ ਖਿਆਲ ਰੱਖਣਾ ਵਾ ਕਿ ਇਹਦੀਆਂ ਚਾਲੀ ਪੌੜੀਆਂ ਦਾ ਸੰਪੂਰਨ ਪਾਠ ਕਰਨਾ ਵਾ, ਅੱਧੀ ਬਾਣੀ ਨਹੀਂ ਪੜ੍ਹਨੀ। ਕਈ ਵਾਰ ਅਸੀਂ ਇੱਥੇ ਭੁੱਲ ਕਰਦੇ ਹਾਂ, ਬਾਣੀ ਅਸੀਂ ਅੱਧੀ ਪੜ੍ਹਦੇ ਹਾਂ, ਫਿਰ ਅਸੀਂ ਕਹਿੰਦੇ ਸਾਡਾ ਕੰਮ ਅੱਧਾ ਕਿਵੇਂ ਰਹਿ ਗਿਆ, ਗੁਰੂ ਨੇ ਤਾਂ ਸਾਡੇ ਕਾਰਜ ਰਾਸ ਨਹੀਂ ਕੀਤੇ, ਅਸੀਂ ਉਲਾਂਭੇ ਦਿੰਦੇ ਹਾਂ। ਨਹੀਂ ਭਾਈ, ਇਹ ਗਲਤੀ ਨਹੀਂ ਕਰਨੀ। ਇਹਦੇ ਵਿੱਚ ਜੋ ਵੀ ਸਮਝਾਇਆ ਜਾ ਰਿਹਾ ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ। ਸ਼੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਆ ਤੇ ਹੋਰ ਵੀ ਬਹੁਤ ਸਾਰੇ ਰਹਿਤਨਾਮੇ ਆ, ਉਹਨਾਂ ਵਿੱਚ ਕਲਗੀਧਰ ਮਹਾਰਾਜ ਜੀ ਨੇ ਬਚਨ ਕੀਤੇ ਹੋਏ ਆ ਵੀ ਜਦੋਂ ਵੀ ਕਿਸੇ ਦਾ ਕੰਮ ਰੁਕ ਜਾਵੇ, ਬਣੇ ਨਾ, ਉਦੋਂ japji sahib ਦਾ ਪਾਠ ਕਰਕੇ, ਆਨੰਦ ਸਾਹਿਬ ਜੀ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ rehat maryada ਦੇ ਨਾਲ ਗੁਰੂ ਅੱਗੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਕੀਤੀ ਜਾਏ ਤੇ ਬਹੁਤ ਕਿਰਪਾ ਹੋ ਜਾਂਦੀ ਆ, ਰੁਕੇ ਕੰਮ ਬਣ ਜਾਂਦੇ ਆ। ਤੇ ਅੱਜ ਤੱਕ ਇਹ ਬਹੁਤ ਲੋਕਾਂ ਨੇ ਇਹ ਗੱਲ ਦੱਸੀ ਆ, ਆਪਣੇ ਨਾਲ ਹੱਡ ਬੀਤੀਆਂ ਹੋਈਆਂ ਦੱਸੀਆਂ ਵੀ ਕਿਸੇ ਦਾ ਬੋਰ ਜਿਹੜਾ ਸੀਗਾ ਉਹ ਸਹੀ ਤਰੀਕੇ ਨਾਲ ਨਹੀਂ ਸੀ ਹੁੰਦਾ, ਕਿਸੇ ਦਾ ਮਕਾਨ ਨਹੀਂ ਸੀ ਬਣਦਾ, ਕੰਧ ਜਿਹੜੀ ਆ ਡਿੱਗ ਪੈਂਦੀ ਸੀ, ਬਹੁਤ ਸਾਰੇ ਜਿਹੜੇ ਕੰਮ ਰੁਕੇ ਹੋਏ ਸੀਗੇ, ਬੱਚਿਆਂ ਦੇ ਕਾਰਜ ਰੁਕੇ ਸੀ ਉਹਨਾਂ ਦੇ, ਉਹ ਜਿਤਨੇ ਵੀ ਕਾਰਜ ਰੁਕੇ ਸੀ ਸਾਰੇ ਹੀ ਬਣ ਗਏ, ਗੁਰੂ ਦੀ ਰਹਿਮਤ ਬੜੀ ਹੋ ਗਈ ਆ। ਤਾਂ ਇਹ ਜਿਹੜੀ ਬਾਣੀ ਆ ਇਹਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨਾ, ਇਹਦੇ ਵਿੱਚ ਸ਼ਰਤ ਵੀ ਆ ਵੀ ਮੇਰੀ ਪੂਰੀ ਗੱਲ ਤੁਸੀਂ ਪਹਿਲਾਂ ਸੁਣ ਲਿਓ, ਇਹ ਨਾ ਹੋਵੇ ਤੁਸੀਂ ਅੱਧ ਅਧੂਰੀ ਗੱਲ ਵਿੱਚ ਹੀ ਛੱਡ ਜਾਓ। ਇੱਥੇ ਮੈਂ ਅੱਗੇ ਤੁਹਾਨੂੰ ਹੋਰ ਵੀ ਕੁਝ ਦੱਸਣਾ, ਜੇ ਤੁਸੀਂ ਉਹ ਨਾ ਸੁਣਿਆ ਫਿਰ ਇਹ ਜਿਵੇਂ ਆਪਾਂ ਅਧੂਰਾ ਗਿਆਨ ਆ ਉਹਦੇ ਵਾਲੀ ਗੱਲ ਹੋ ਜਾਏਗੀ। ਕਈ ਵਾਰ ਅਸੀਂ ਕੀ ਕਰਦੇ ਹਾਂ, ਇੱਕ ਬਹੁਤ ਵੱਡੀ ਗਲਤੀ ਕਰ ਜਾਂਦੇ ਹਾਂ, ਉਹ ਇਹ ਆ ਕਿ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਜਦੋਂ ਸਜਾਉਂਦੇ ਹਾਂ ਉਹਦੇ ਵਿੱਚ ਸਾਡੀ ਕੋਈ ਮਰਿਆਦਾ ਨਹੀਂ ਹੁੰਦੀ, ਉਹਦੇ ਵਿੱਚ ਸਾਡੀ ਕੋਈ ਭਾਵਨਾ ਹੀ ਨਹੀਂ ਜੁੜਦੀ। ਅਸੀਂ ਗੱਲਾਂ ਕਰਦੇ ਕਰਦੇ ਹੀ ਕੜਾਹ ਪ੍ਰਸ਼ਾਦ ਬਣਾ ਦਿੰਦੇ ਹਾਂ, ਉਹਦੇ ਵਿੱਚ ਬਹੁਤ ਵੱਡੀ ਗਲਤੀ ਕਰ ਜਾਂਦੇ ਹਾਂ। ਫੇਰ ਜਦੋਂ ਅਰਦਾਸ ਹੋ ਰਹੀ ਹੁੰਦੀ ਆ ਜਾਂ ਆਪਾਂ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਉਂਦੇ ਹਾਂ, ਕਈ ਦਫਾ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਉਹਦੇ ਵਿੱਚ ਖੜ੍ਹਦੇ ਹੀ ਨਹੀਂ, ਸ਼ਾਮਲ ਹੀ ਨਹੀਂ ਹੁੰਦੇ, ਸਾਡਾ ਧਿਆਨ ਹੀ ਨਹੀਂ ਉੱਥੇ ਹੁੰਦਾ। ਬਾਕੀ ਸਾਰਾ ਦਿਨ ਆਪਾਂ ਸੰਸਾਰ ਦੇ ਕੰਮ ਹੀ ਕਰਨੇ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਆ ਜਾਂਦੇ ਹਾਂ ਉਦੋਂ ਸਾਨੂੰ ਸਭ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਕਮ ਸੇ ਕਮ ਹੁਣ ਤਾਂ ਮਨ ਨੂੰ ਮੋੜ ਕੇ ਲਿਆਈਏ, ਹੁਣ ਤਾਂ ਮਨ ਨੂੰ ਮੋੜੀਏ। ਤਾਂ ਇਹ ਤੁਸੀਂ ਆਪਣੇ ਮਨ ਨੂੰ ਟਿਕਾਉਣਾ ਵਾ।
ਨਹੀਂ ਟਿਕਦਾ, ਪਹਿਲਾਂ ਤਾਂ ਮਨ ਦੇ ਟਿਕਾ ਦੀ ਅਰਦਾਸ ਕਰੋ। ਪਹਿਲਾਂ ਤਾਂ ਜਿਹੜੀ ਤੁਹਾਡੀ ਸੰਗਤ ਆ, ਜਿਹੜੀ ਤੁਹਾਨੂੰ ਨਾਸਤਿਕ ਬਣਾਉਂਦੇ ਆ, ਜਿਹੜੇ ਇਸ ਤਰ੍ਹਾਂ ਕਹਿੰਦੇ ਆ ਵੀ ਇਹ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ, ਬਾਣੀ ਪੜ੍ਹਨ ਨਾਲ ਕੰਮ ਕਿਵੇਂ ਸਿਰੇ ਚੜ੍ਹ ਜੂਗਾ, ਅੜੇ ਕੰਮ ਕਿਵੇਂ ਬਣ ਜਾਣਗੇ, ਉਹਨਾਂ ਨਾਲੋਂ ਤੁਹਾਨੂੰ ਆਪਣੀ ਦੋਸਤੀ ਤੋੜਨੀ ਪੈਣੀ ਆ। ਇਹ ਇੱਥੇ ਤੁਹਾਨੂੰ ਲੱਗ ਸਕਦਾ ਵੀ ਸਾਨੂੰ ਕੀ ਕਹਿ ਰਹੇ ਆ, ਪਰ ਇਹ ਵੀ ਬਾਣੀ ਵਿੱਚ ਹੀ ਲਿਖਿਆ ਵੀ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਵੀ ਇਹੋ ਜਿਹੇ ਮੂੜ ਬੰਦਿਆਂ ਨਾਲੋਂ ਟੁੱਟੀ ਭਲੀ ਆ। ਤੇ ਭਗਤ ਕਬੀਰ ਜੀ ਕੀ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ। ਸਾਕਤ ਬੰਦਿਆਂ ਦਾ, ਬੁਰੇ ਬੰਦਿਆਂ ਦਾ, ਖੋਟੇ ਬੰਦਿਆਂ ਦਾ ਸੰਗ ਨਹੀਂ ਕਰਨਾ ਚਾਹੀਦਾ, ਇਹਨਾਂ ਨਾਲੋਂ ਦੂਰੀ ਹੀ ਚੰਗੀ ਹੁੰਦੀ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉਦੋਂ ਇਹ ਵੀ ਤੁਸੀਂ ਖਿਆਲ ਰੱਖਣਾ, ਜਦੋਂ ਕੋਈ ਵੀ ਪਾਠੀ ਸਿੰਘ ਪਾਠ ਕਰਦਾ, ਕੀਰਤਨੀਆਂ ਕੀਰਤਨ ਕਰ ਰਿਹਾ, ਤਾਂ ਗੁਰੂ ਸਾਹਿਬ ਆਪ ਉਹਦੇ ਵਿੱਚ ਵਰਤ ਕੇ ਉਹ ਤੋਂ ਕੀਰਤਨ ਕਰਵਾ ਰਹੇ ਹੁੰਦੇ ਆ ਜਾਂ ਬਾਣੀ ਪੜ੍ਹਵਾ ਰਹੇ ਹੁੰਦੇ ਆ। ਉਦੋਂ ਉਹਨਾਂ ਦਾ ਵੀ ਸਤਿਕਾਰ ਕਰਨਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਦੂਜਿਆਂ ਦਾ ਸਤਿਕਾਰ ਕਰਦੇ ਹਾਂ, ਸਤਿਕਾਰ ਸਹਿਤ ਭਾਈ ਸਾਹਿਬ ਜੀ ਨੂੰ ਅਰਦਾਸ ਕਰਨ ਲਈ ਆਖਦੇ ਹਾਂ, ਤਾਂ ਉਦੋਂ ਫਿਰ ਸਾਡੀ ਅਰਦਾਸ ਜ਼ਰੂਰ ਪੂਰੀ ਹੁੰਦੀ ਆ। ਜਦੋਂ ਅਸੀਂ ਭਾਵਨਾ ਹੀ ਨਹੀਂ ਬਣਾਉਂਦੇ, ਸਾਡੀ ਗੁਰੂ ਘਰ ਦੇ ਵਜ਼ੀਰ ਤੇ ਕੋਈ ਭਾਵਨਾ ਨਹੀਂ, ਗੁਰੂ ਤੇ ਭਾਵਨਾ ਕਿਸ ਤਰ੍ਹਾਂ ਬਣੇਗੀ ਜੀ? ਇਸ ਤਰ੍ਹਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਇੱਥੇ ਜਿਹੜੀਆਂ ਸਮਝਣੀਆਂ ਬੜੀਆਂ ਜ਼ਰੂਰੀ ਆ। ਹੁਣ ਤੁਸੀਂ ਇੱਕ ਗੱਲ ਹੋਰ ਵੀ ਦੇਖਿਓ, ਗੁਰਦੁਆਰਾ ਸਾਹਿਬ ਲਿਖਿਆ ਹੁੰਦਾ ਹੱਥ ਪੈਰ ਧੋ ਕੇ ਅੱਗੇ ਜਾਓ ਦਰਬਾਰ ਵਿੱਚ, ਕਈ ਜਰਾਬਾਂ ਹੀ ਨਹੀਂ ਉਤਾਰਦੇ, ਸਮੇਤ ਜਰਾਬਾਂ ਚਲੇ ਜਾਂਦੇ ਅੰਦਰ। ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਮੰਨਦੇ ਨਹੀਂ, ਫਿਰ ਅਸੀਂ ਕਹਿੰਦੇ ਆ ਵੀ ਸਾਡਾ ਕੰਮ ਜਿਹੜਾ ਬਣਦਾ ਹੀ ਨਹੀਂ ਹੈਗਾ, ਗੁਰੂ ਪਤਾ ਨਹੀਂ ਕਿਉਂ ਸਾਡੇ ਨਾਲ ਕਿਰਪਾ ਨਹੀਂ ਕਰਦਾ। ਉਹ ਭਾਈ ਗੁਰੂ ਦਾ ਤੁਹਾਡੇ ਨਾਲ ਕੋਈ ਵੈਰ ਨਹੀਂ। ਫਿਰ ਆਪਾਂ ਕਹਿੰਦੇ ਮੇਰੀ ਕਿਸਮਤ ਮਾੜੀ ਆ। ਕਿਸਮਤ ਕਿਵੇਂ ਇਸ ਤਰ੍ਹਾਂ ਕਿਸਮਤ ਨੂੰ ਦੋਸ਼ ਆਪਾਂ ਦੇ ਸਕਦੇ ਹਾਂ ਜਦੋਂ ਸਾਡੇ ਕਰਮ ਹੀ ਮਾੜੇ ਆ। ਜਦੋਂ ਕਰਤੂਤਾਂ ਸਾਡੀਆਂ ਮਾੜੀਆਂ ਹੋਣਗੀਆਂ, ਕਰਮ ਸਾਡੇ ਮਾੜੇ ਹੋਣਗੇ, ਫਿਰ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ, ਰਾਮ ਨਾ ਪਾਇਆ ਜਾਏ। ਫਿਰ ਕਹੀ ਚੱਲੋ ਰਾਮ, ਕਹੀ ਚੱਲੋ ਵਾਹਿਗੁਰੂ, ਕਹੀ ਚੱਲੋ ਅੱਲਾ, ਕਹੀ ਚੱਲੋ ਜੋ ਮਰਜ਼ੀ ਕਹੀ ਚੱਲੋ ਖੁਦਾ ਖੁਦਾ, ਫਿਰ ਨਹੀਂ ਕਿਰਪਾ ਹੋਣੀ ਕਦੇ ਵੀ। ਕਿਉਂਕਿ ਇਹ ਮਨ ਕੁਝ ਹੋਰ ਕਹਿੰਦਾ ਤੇ ਮਨ ਦੇ ਵਿੱਚ ਕੋਈ ਹੋਰ ਗੱਲ ਚੱਲਦੀ ਆ, ਜੀਭ ਤੇ ਰਾਮ ਰਾਮ ਆ, ਅੰਦਰੋਂ ਅਸੀਂ ਖੋਟੇ ਆ, ਫਿਰ ਇਹ ਕਿਵੇਂ ਕਿਰਪਾ ਹੋ ਸਕਦੀ ਸਾਡੇ ਤੇ? ਤਾਂ ਇਹ ਗੱਲਾਂ ਦਾ ਖਾਸ ਖਿਆਲ ਰੱਖਣਾ, ਤੁਹਾਨੂੰ ਸਫਾਈ ਕਰਨੀ ਪੈਣੀ ਆ ਆਪਣੇ ਮਨ ਦੀ ਬਿਲਕੁਲ। ਕਿਵੇਂ? ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਹੋ ਚਿਤ ਲਾਏ। ਮਨ ਕਿਵੇਂ ਧੋਤਾ ਜਾਊਗਾ? ਇਹਦਾ ਜਵਾਬ ਵੀ ਬਾਣੀ ਦਿੰਦੀ ਆ ਕਿ ਗੁਰੂ ਦੇ ਸ਼ਬਦ ਵਿੱਚ ਜੁੜੋ, ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜ ਕੇ ਰੱਖੋ। ਜੇ ਮਨ ਨੂੰ ਧੋਣਾ ਚਾਹੁੰਦੇ ਹੋ, ਇਸ ਤਰ੍ਹਾਂ ਹੀ ਧੋਤਾ ਜਾਵੇਗਾ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹੋ ਸਹਸਾ ਵਜਾਏ। ਆ ਜਿਹੜੇ ਆਪਣੇ ਅੰਦਰ ਸੰਸੇ ਬਣੇ ਹੋਏ ਆ, ਅਸੀਂ ਵਿਕਾਰਾਂ ਵਿੱਚ ਫਸੇ ਹੋਏ ਹਾਂ, ਇਹ ਜਿਹੜੀਆਂ ਚੀਜ਼ਾਂ ਵਿੱਚ ਅਸੀਂ ਆਪਣੇ ਮਨ ਨੂੰ ਭਟਕਣਾ ਲੱਗੀ ਹੋਈ ਆ, ਸ਼ੱਕ ਪਏ ਹੋਏ ਆ, ਸਾਰੇ ਦੂਰ ਹੋ ਜਾਣਗੇ, ਗੁਰੂ ਦੀ ਰਹਿਮਤ ਹੋ ਜਾਵੇਗੀ। ਤਾਂ ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਨਿੱਜ ਦੇ ਤਜਰਬੇ ਵਿੱਚੋਂ ਵੀ ਆ ਤੇ ਬਾਕੀ ਜਿਹੜੇ ਸਿੰਘ ਆਪਣੇ ਹੋਏ ਆ, ਜਿਨ੍ਹਾਂ ਨੇ ਆਪ ਕਰਕੇ ਦੇਖਿਆ, ਉਹਨਾਂ ਨੇ ਆਪਣੀਆਂ ਹੱਡ ਬੀਤੀਆਂ ਸੁਣਾਈਆਂ ਵੀ ਕਿਸ ਤਰ੍ਹਾਂ ਉਹਨਾਂ ਦੇ ਰੁਕੇ ਕੰਮ ਬਣ ਗਏ ਸੀ। ਇਹ ਇਸ ਤਰ੍ਹਾਂ ਜੋ ਜੋ ਵੀ ਹੋਇਆ ਜਿਸ ਨਾਲ, ਉਹਦੇ ਵਿੱਚੋਂ ਮਰਿਆਦਾ ਵਿੱਚੋਂ ਆਪ ਜੀ ਨੂੰ ਦੱਸਿਆ ਜਾ ਰਿਹਾ। ਇਹ ਤੁਸੀਂ ਖੁਦ ਵੀ ਕਰ ਸਕਦੇ ਹੋ। ਸੁਣੀ ਸੁਣਾਈ ਗੱਲ ਤੇ ਮੈਂ ਕਹੂੰਗਾ ਵੀ ਯਕੀਨ ਨਹੀਂ ਕਰਨਾ ਚਾਹੀਦਾ, ਤੁਹਾਨੂੰ ਆਪਣੇ ਤਜਰਬੇ ਤੋਂ ਸਿੱਖਣਾ ਚਾਹੀਦਾ। ਤੇ ਤੁਸੀਂ ਇਹ ਇੱਕ ਵਾਰੀ ਜ਼ਰੂਰ ਕਰਕੇ ਦੇਖਿਓ, ਪਰ ਕਰਨਾ ਪੂਰੀ ਮਰਿਆਦਾ ਦੇ ਨਾਲ। ਇਹ ਨਾ ਹੋਵੇ ਤੁਸੀਂ ਅੱਧੀ ਗੱਲ ਸੁਣ ਲਓ, ਅੱਧੀ ਗੱਲ ਛੱਡ ਦਿਓ, ਅੱਧੀ ਗੱਲ ਕਰ ਲਓ, ਅੱਧੀ ਫਿਰ ਛੱਡ ਦਿਓ, ਫਿਰ ਨਹੀਂ ਇਹ ਹੋ ਸਕਦਾ। ਇਹ ਤਾਂ ਸਤਿਗੁਰ ਪੂਰੈ ਸੇਵਿਐ, ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਇਹ ਤਾਂ ਗੁਰੂ ਨੂੰ ਜਦੋਂ ਆਪਾਂ ਅਰਾਧਦੇ ਹਾਂ, ਆਪਣਾ ਕਾਰਜ ਜਿਹੜਾ ਵੱਡਾ ਕਾਰਜ ਆ, ਜਨਮ ਮਰਨ ਕੱਟਿਆ ਜਾਣਾ, ਇਹ ਵਾਰ-ਵਾਰ ਸੰਸਾਰ ਤੇ ਨਾ ਆਉਣਾ, ਮੁਕਤ ਹੋ ਜਾਣਾ, ਇਹ ਹੋ ਜਾਂਦੇ ਆ ਦੁਨਿਆਵੀ ਕਾਰਜ। ਤਾਂ ਕਿੱਡੀ ਕੁ ਗੱਲ ਆ, ਇਹ ਤਾਂ ਬੜੀ ਛੋਟੀ ਚੀਜ਼ ਹੈ ਇਹਦੇ ਸਾਹਮਣੇ। ਗੁਰੂ ਤਾਂ ਮੁਕਤ ਕਰ ਦਿੰਦਾ ਬੰਦੇ ਨੂੰ, ਗੁਰੂ ਤਾਂ ਮੁਕਤੀ ਦਿੰਦਾ, ਜਨਮ ਮਰਨ ਇਹਨਾਂ ਤੋਂ ਮੁਕਤੀ ਕਰ ਦਿੰਦਾ, ਬੰਧਨਾਂ ਤੋਂ ਖਲਾਸੀ ਕਰ ਦਿੰਦਾ। ਇਹ ਤਾਂ ਹੈ ਹੀ ਦੁਨਿਆਵੀ ਕਾਰਜ ਆ ਨਿੱਕੇ ਮੋਟੇ, ਇਹ ਤਾਂ ਬਾਣੀ ਪੜ੍ਹ ਕੇ ਬਹੁਤ ਜਲਦੀ ਹੋ ਜਾਂਦੇ ਆ। ਤੇ ਜਿਹੜੇ ਭਗਤ ਹੁੰਦੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਇੱਛਾ ਵੀ ਨਹੀਂ ਰਹਿੰਦੀ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ। ਉਹਨਾਂ ਨੂੰ ਸੱਚੇ ਨਾਮ ਦਾ ਆਸਰਾ ਹੁੰਦਾ, ਉਹਨਾਂ ਦੀਆਂ ਆਸ਼ਾਵਾਂ ਨਹੀਂ ਹੁੰਦੀਆਂ ਜਿਹੜੀਆਂ ਸਾਡੀਆਂ ਆਪਾਂ ਕਹਿੰਦੇ ਹਾਂ ਨਿੱਕੀ ਨਿੱਕੀ ਇੱਛਾ, ਉਹ ਤਾਂ ਨਾਮ ਦੇ ਵਿੱਚ ਲੱਗੇ ਰਹਿੰਦੇ ਆ ਸਦਾ ਹੀ। ਕਤ ਜਾਈਐ ਰੇ ਘਰ ਲਾਗੋ ਰੰਗ, ਉਹ ਤਾਂ ਘਰੇ ਹੀ ਮੌਜ ਬਣ ਜਾਂਦੀ ਉਹਨਾਂ ਨੂੰ। ਉਹਨਾਂ ਨੂੰ ਆਹ ਸੁੱਖ ਨਹੀਂ ਚਾਹੀਦੇ, ਉਹ ਤਾਂ ਆਨੰਦ ਵਿੱਚ ਰਹਿੰਦੇ ਆ। ਦੇਖੋ, ਇੱਕ ਸੁੱਖ ਹੁੰਦਾ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਸੀ, ਇੱਕ ਦੁੱਖ ਹੁੰਦਾ, ਇੱਕ ਆਨੰਦ ਹੁੰਦਾ। ਭਗਤ ਜਿਹੜੇ ਆ ਆਨੰਦ ਦੇ ਵਿੱਚ ਰਹਿੰਦੇ ਆ, ਵਿਗਾਸ ਵਿੱਚ ਰਹਿੰਦੇ ਆ, ਖੁਸ਼ੀ ਵਿੱਚ ਰਹਿੰਦੇ ਆ, ਖੇੜਿਆਂ 'ਚ ਰਹਿੰਦੇ ਆ ਸਦਾ ਹੀ, ਤਾਂ ਹੀ ਉਹਨਾਂ 'ਤੇ ਏਡੀ ਕਿਰਪਾ ਹੋ ਜਾਂਦੀ ਆ। ਰੱਬ ਦੇ ਪਿਆਰੇ ਉਹਦੇ ਗੁਣ ਵੀ ਗਾਈ ਜਾਂਦੇ ਆ, ਸ਼ੁਕਰਾਨਾ ਵੀ ਕਰੀ ਜਾਂਦੇ ਆ। ਅਸੀਂ ਉਹ ਲੋਕ ਆ ਜਿਹੜੇ ਨਾ ਤਾਂ ਸ਼ੁਕਰਾਨਾ ਕਰ ਸਕਦੇ ਹਾਂ ਤੇ ਨਾ ਹੀ ਮੈਂ ਤਾਂ ਇਹ ਕਹੂੰਗਾ ਵੀ ਦੁੱਖ ਸਹਿ ਸਕਦੇ ਹਾਂ, ਨਾ ਹੀ ਅਸੀਂ ਸੁੱਖ ਸਹਿ ਸਕਦੇ ਹਾਂ। ਸੁੱਖ ਦੇ ਵਿੱਚ ਅਸੀਂ ਡੋਲ ਜਾਂਦੇ ਹਾਂ, ਪੈਰ ਛੱਡ ਦਿੰਦੇ ਹਾਂ। ਗਮੀ ਦੇ ਵਿੱਚ, ਦੁੱਖਾਂ ਦੇ ਵਿੱਚ ਅਸੀਂ ਰੱਬ ਨੂੰ ਹੀ ਕਹਿੰਦੇ ਹਾਂ ਵੀ ਤੂੰ ਮੇਰੇ ਨਾਲ ਇਉਂ ਕਿਉਂ ਕੀਤਾ, ਲਾਂਭੇ ਦੇਣ ਲੱਗ ਜਾਂਦੇ ਹਾਂ। ਸਾਡੀ ਹਾਲਤ ਇਸ ਤਰ੍ਹਾਂ ਹੀ ਆ ਵੀ ਸੁੱਖ 'ਚ ਵੀ ਅਸੀਂ ਰੱਬ ਦਾ ਭਾਣਾ ਨਹੀਂ ਮੰਨਦੇ, ਦੁੱਖ 'ਚ ਤਾਂ ਅਸੀਂ ਮੰਨਣਾ ਹੀ ਕੀ ਆ। ਇਹ ਚੀਜ਼ਾਂ ਅਸੀਂ ਵੇਖਦੇ ਹਾਂ। ਜਿਵੇਂ ਜਿਵੇਂ ਅਸੀਂ ਬਾਣੀ ਨੂੰ ਸਮਝ ਸਮਝ ਕੇ ਪੜ੍ਹਾਂਗੇ, ਵਿਚਾਰਾਂਗੇ, ਪੁਰਾਤਨ ਇਤਿਹਾਸ ਪੜ੍ਹਾਂਗੇ, ਪੁਰਾਤਨ ਗ੍ਰੰਥ ਪੜ੍ਹਾਂਗੇ, ਉਹਨਾਂ ਨੂੰ ਸਮਝਾਂਗੇ, ਫਿਰ ਉਸ ਤਰ੍ਹਾਂ ਹੀ ਸਾਡਾ ਜੀਵਨ ਬਦਲੇਗਾ। ਕਈ ਵਾਰ ਐਵੇਂ ਹੁੰਦਾ ਵੀ ਗੱਲ ਡੂੰਘੀ ਆ, ਜਿਹੜੀ ਗੱਲ ਡੂੰਘੀ ਹੁੰਦੀ ਆ ਗੁਰਮੁਖ ਪਿਆਰਿਓ, ਉਹ ਗੱਲ ਉੱਚੀ ਵੀ ਹੁੰਦੀ ਆ। ਜਿਹੜੀ ਗੱਲ ਡੂੰਘੀ ਨਹੀਂ, ਉੱਚੀ ਨਹੀਂ ਹੋ ਸਕਦੀ। ਜਿਹੜੇ ਦਰਖਤ ਦੀਆਂ ਜੜ੍ਹਾਂ ਆਪਾਂ ਵੇਖਦੇ ਹਾਂ ਜ਼ਮੀਨ ਦੇ ਅੰਦਰ ਜਿੰਨੀਆਂ ਥੱਲੇ ਤੱਕ ਹੋਣਗੀਆਂ, ਉਨਾ ਹੀ ਉਹ ਉੱਚਾ ਜਾ ਸਕੂਗਾ।
ਤਾਂ ਜਿਹੜੀ ਗੱਲ ਜਿਹੜੀ ਉੱਚੀ ਹੋਊਗੀ ਉਹ ਡੂੰਘੀ ਹੋਊਗੀ, ਜਿਹੜੀ ਡੂੰਘੀ ਹੋਊਗੀ ਉਹ ਉੱਚੀ ਹੋਊਗੀ। ਅਸੀਂ ਗਿੱਝੇ ਵੇ ਹਾਂ ਆ ਛੋਟੀਆਂ ਮੋਟੀਆਂ ਉੱਪਰੋਂ ਉੱਪਰੋਂ ਗੱਲਾਂ ਸੁਣਨ। ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਭਗਤ ਕਬੀਰ ਜੀ ਕਹਿੰਦੇ ਸਾਧੂ ਸੰਤਾਂ ਨੇ ਮੱਖਣ ਖਾਧਾ, ਸੰਸਾਰੀ ਲੋਕਾਂ ਨੂੰ ਆ ਛਾਛ ਆ ਮਤਲਬ ਜਿਹੜੀ ਲੱਸੀ ਹੁੰਦੀ ਹੈ ਇਹੀ ਬਚੀ ਹੈ। ਮੱਖਣ ਤਾਂ ਸੰਤਾਂ ਨੇ ਖਾਧਾ, ਰੱਬ ਦੇ ਪਿਆਰਿਆਂ ਨੇ ਖਾਧਾ। ਤਾਂ ਇਹ ਚੀਜ਼ਾਂ ਦੇ ਵਿੱਚ ਜਿਹੜੀਆਂ ਮੈਂ ਅਸਲ ਵਿੱਚ ਕਹਿਣਾ ਤੁਹਾਨੂੰ ਇਹ ਸੀ, ਦੁਨਿਆਵੀ ਚੀਜ਼ਾਂ ਦੇ ਨਾਲ ਸਾਨੂੰ ਨਾਮ ਵੀ ਮੰਗਣਾ ਚਾਹੀਦਾ, ਸਿੱਖੀ ਦੀ ਦਾਤ ਵੀ ਮੰਗਣੀ ਚਾਹੀਦੀ ਆ, ਸਿਦਕ ਵੀ ਮੰਗਣਾ ਚਾਹੀਦਾ ਜੋ ਪੁਰਾਤਨ ਗੁਰਸਿੱਖਾਂ ਕੋਲ ਸੀਗਾ। ਤਾਂ ਅੱਜ ਦੇ ਦੀਵਾਨ ਵਿੱਚ ਇਹੀ ਬੇਨਤੀਆਂ ਵੀ ਜੇ ਤੁਹਾਡਾ ਕੰਮ ਦੁਨਿਆਵੀ ਕੋਈ ਰੁਕਿਆ ਹੋਇਆ, ਤੁਸੀਂ japji sahib ਦੀ ਬਾਣੀ ਪੜ੍ਹੋ, ਆਨੰਦ ਸਾਹਿਬ ਜੀ ਦਾ ਪਾਠ ਪੜ੍ਹੋ। ਆਨੰਦ ਸਾਹਿਬ ਜੀ ਦੇ ਤਿੰਨ ਪਾਠ ਪੜ੍ਹਨੇ ਆ। ਸਵਾਲ ਹੋਵੇਗਾ ਵੀ ਛੇ ਪੌੜੀਆਂ ਪੜ੍ਹ ਸਕਦੇ ਆ? ਨਹੀਂ ਜੀ, ਸੰਪੂਰਨ ਦਾ ਮਤਲਬ ਸੰਪੂਰਨ ਚਾਲੀ ਪੌੜੀਆਂ। japji sahib ਦੀਆਂ ਵੀ ਅਠੱਤੀ ਪੌੜੀਆਂ। ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਇੱਥੋਂ ਲੈ ਕੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ japji sahib ਦਾ ਪਾਠ ਕਰਕੇ, ਤਿੰਨ ਪਾਠ ਆਨੰਦ ਸਾਹਿਬ ਜੀ ਦੇ ਕਰਕੇ, ਅਰਦਾਸ ਬੇਨਤੀ ਕਰਕੇ, ਗੁਰੂ ਤੋਂ ਹੁਕਮਨਾਮਾ ਸਰਵਣ ਕਰਕੇ ਫਿਰ ਦੇਖਿਓ ਕਿਵੇਂ ਤੁਹਾਡੇ ਕਾਰਜ ਰਾਸ ਹੁੰਦੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ, ਭੁੱਲ ਚੁੱਕ ਦੀ ਖਿਮਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਸਿੱਖ ਜਗਤ ਵਿੱਚ ਇੱਕ ਅਰਦਾਸ ਕੀਤੀ ਜਾਂਦੀ ਆ, ਉਹ ਸਾਰਿਆਂ ਲਈ ਹੁੰਦੀ ਆ। ਉਹ ਆਪਾਂ ਸਾਰਿਆਂ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਮੇਰੇ ਤੋਂ katha Vichar ਕਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।